ਭਗਵਾਨ ਖਾਟੂ ਸ਼ਾਮ ਜੀ ਦਾ ਖਾਟੂ ਸ਼ਾਮ ਕਮੇਟੀ ਵੱਲੋਂ ਪੰਜਵਾਂ ਵਿਸ਼ਾਲ ਜਾਗਰਣ ਹੈ, ਜਿਹੜਾ ਹਰ ਸਾਲ ਦੀ ਤਰ੍ਹਾਂ ਅਨਾਜ ਮੰਡੀ ਵਿਖੇ ਤੇਰਾਂ ਤਾਰੀਖ ਨੂੰ ਬਹੁਤ ਸ਼ਰਧਾ ਤੇ ਉਤਸ਼ਾਹ ਦੇ ਨਾਲ ਕਰਵਾਇਆ ਜਾ ਰਿਹਾ। ਅੱਜ ਉਸ ਉਪਲਕਸ਼ ਦੇ ਵਿੱਚ ਸਵੇਰੇ ਕਲਸ਼ ਯਾਤਰਾ ਉਹ ਇੱਥੋਂ ਸ਼ੁਰੂ ਕੀਤੀ ਜਾ ਰਹੀ ਹੈ ਤੇ ਬਹੁਤ ਖੁਸ਼ੀ ਦਾ ਦਿਹਾੜਾ ਹੈ। ਸਾਡੀ ਇਸ ਸੁਸਾਇਟੀ ਨੇ ਬਹੁਤ ਹੀ ਥੋੜ੍ਹੇ ਸਮੇਂ ਦੇ ਵਿੱਚ ਇੱਥੇ ਭਗਵਾਨ ਦਾ ਮੰਦਿਰ ਵੀ ਬਣਾਇਆ ਤੇ ਹੋਰ ਸਾਰੇ ਕੰਮਾਂ ਦੇ ਵਿੱਚ ਅੱਗੇ ਹੋ ਕੇ ਇਹ ਕੰਮ ਕਰਦੇ ਨੇ। ਸੋ ਭਗਵਾਨ ਖਾਟੂ ਸ਼ਾਮ ਜੀ, ਉਹ ਜਿਵੇਂ ਕਹਿੰਦੇ ਨੇ, ਹਾਰੇ ਕਾ ਸਹਾਰਾ ਬਾਬਾ ਸ਼ਾਮ ਹਮਾਰਾ।
ਜੈ ਸ਼੍ਰੀ ਸ਼ਾਮ।
ਸੋ ਭਗਵਾਨ ਖਾਟੂ ਸ਼ਾਮ ਜੀ ਜਿੱਥੇ ਬਹੁਤ ਵੱਡੇ ਇਕੱਠ ਹੁੰਦੇ ਨੇ, ਮੈਨੂੰ ਵੀ ਉੱਥੇ ਜਾਣ ਦਾ ਮੌਕਾ ਮਿਲਿਆ, ਉੱਥੇ ਜਾ ਕੇ ਦਰਸ਼ਨ ਕਰਨ ਦਾ ਮੌਕਾ ਮਿਲਿਆ। ਪਰ ਸਾਡੇ ਸਾਰਿਆਂ ਲਈ ਖੁਸ਼ੀ ਦੀ ਗੱਲ ਇਹ ਹੈ ਕਿ ਸਾਰੇ ਉੱਥੇ ਜਾ ਨਹੀਂ ਸਕਦੇ ਤੇ ਭਗਵਾਨ ਦੇ ਦਰਸ਼ਨ ਇਹਨਾਂ ਨੇ ਇੱਥੇ ਹੀ ਕਰਾਤੇ। ਸੋ ਮੈਂ ਇਹਨਾਂ ਨੂੰ ਸਾਰਿਆਂ ਨੂੰ ਵਧਾਈ ਦਿੰਦਾ ਤੇ ਭਗਵਾਨ ਦੇ ਲੜ ਲੱਗ ਕੇ ਜੋ ਚੰਗੇ ਕੰਮ ਇਹ ਕਰ ਰਹੇ ਨੇ, ਭਗਵਾਨ ਇਹਨਾਂ ਤੇ ਹਮੇਸ਼ਾ ਆਪਣਾ ਆਸ਼ੀਰਵਾਦ ਰੱਖੇ ਤੇ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹਿਣ। ਤੇ ਇਸ ਮੰਦਿਰ ਦੇ ਵਿੱਚ ਪਿਛਲੇ ਲੰਬੇ ਸਮੇਂ ਤੋਂ ਲੰਗਰ ਦਾ ਪ੍ਰੋਗਰਾਮ ਵੀ ਚੱਲ ਰਿਹਾ, ਉਹ ਸ਼੍ਰੀ ਨੈਣਾ ਦੇਵੀ ਸਾਹਿਬ, ਸੋ ਇਸੇ ਮੰਦਿਰ ਦੇ ਵਿੱਚ ਚੱਲ ਰਿਹਾ। ਮੇਰੇ ਖਿਆਲ ਦੇ ਵਿੱਚ ਤੀਹ ਪੈਂਤੀ ਸਾਲ ਤੇ ਹੋ ਗਏ, ਮੈਨੂੰ ਲੱਗਦਾ ਜ਼ਿਆਦਾ ਹੋ ਗਏ। ਸੋ ਮੇਰੇ ਖਿਆਲ ਦੇ ਵਿੱਚ ਇਹੀ ਮੰਦਿਰ ਆ ਆਪਣੇ, ਜਿੱਥੇ ਹਰ ਸਮੇਂ ਲੋਕਾਂ ਨੂੰ ਖਾਣਾ ਵੀ ਇੱਥੇ ਮਿਲਦਾ। ਸੋ ਇਹੀ ਸਭ ਤੋਂ ਵੱਡੀ ਸੇਵਾ ਹੈ। ਸੋ ਭਗਵਾਨ ਦੇ ਚਰਨਾਂ ਦੇ ਵਿੱਚ ਇਹੀ ਅਰਦਾਸ ਬੇਨਤੀ ਕਿ ਸਾਡੇ ਸਾਰੇ ਲਹਿਰੇ ਹਲਕੇ ਤੇ ਭਗਵਾਨ ਦਾ ਆਸ਼ੀਰਵਾਦ ਬਣਿਆ ਰਹੇ ਤੇ ਅਸੀਂ ਹਲਕੇ ਲਹਿਰੇ ਨੂੰ ਨਵੀਂ ਤਰੱਕੀ ਦੇ ਰਾਹਾਂ ਤੇ ਤੋਰ ਸਕੀਏ। ਮੈਂ ਤੇ ਜਦੋਂ ਵੀ ਕਿਸੇ ਭਗਵਾਨ ਦੇ ਦਰਸ਼ਨ ਕਰਦੇ ਹਾਂ, ਆ ਹੁਣ ਮੈਂ ਇੱਥੇ ਜਾ ਕੇ ਆਇਆ ਮਣੀ ਮਹੇਸ਼, ਉਹ ਵੀ ਲੰਗਰ ਲੈ ਕੇ ਚੱਲੇ ਅੱਜ, ਤਾਂ ਮੇਰੀ ਭਗਵਾਨ ਦੇ ਅੱਗੇ ਪ੍ਰਾਰਥਨਾ ਇਹੀ ਹੁੰਦੀ ਆ ਕਿ ਸਾਡਾ ਲਹਿਰਾ ਖੁਸ਼ਹਾਲ ਹੋਵੇ, ਸਾਡੇ ਸਾਰੇ ਲੋਕ ਤੰਦਰੁਸਤ ਰਹਿਣ ਤੇ ਭਗਵਾਨ ਦਾ ਆਸ਼ੀਰਵਾਦ ਸਾਰਿਆਂ ਤੇ ਬਣਿਆ ਰਹੇ। ਇਹੀ ਮੇਰੀ ਕਾਮਨਾ ਹੁੰਦੀ ਹੈ। ਸੋ ਮੈਨੂੰ ਵੀ ਇੱਥੇ ਆਉਣ ਦਾ ਮੌਕਾ ਮਿਲਿਆ, ਇਹਨਾਂ ਸਾਰੀ ਕਮੇਟੀ ਨੇ ਮੌਕਾ ਦਿੱਤਾ, ਮੈਂ ਇਹਨਾਂ ਦਾ ਧੰਨਵਾਦ ਵੀ ਕਰਦਾ ਤੇ ਫਿਰ ਕਾਮਨਾ ਕਰਦਾ ਕਿ ਭਗਵਾਨ ਦਾ ਆਸ਼ੀਰਵਾਦ ਸਾਡੇ ਸਾਰਿਆਂ ਤੇ ਹਮੇਸ਼ਾ ਬਣਿਆ ਰਹੇ। ਜੈ ਸ਼੍ਰੀ ਸ਼ਾਮ।
ਪ੍ਰਿੰਸ, ਜਿਹੜਾ ਅੱਜ ਦਾ ਪ੍ਰੋਗਰਾਮ ਹੈਗਾ, ਕੀ ਪ੍ਰੋਗਰਾਮ ਹੈ?
ਉਹ ਨਾਲ ਖੜ ਜਾਓ ਤੇ
ਜੈ ਸ਼੍ਰੀ ਸ਼ਾਮ ਜੀ। ਅੱਜ ਦਾ ਜੋ ਪ੍ਰੋਗਰਾਮ ਹੈ, ਇਹ ਹਰ ਸਾਲ ਦੀ ਤਰ੍ਹਾਂ ਅ, ਗਿਆਰਾਂ ਅਗਸਤ ਦਿਨ ਸੋਮਵਾਰ ਨੂੰ ਇਹ ਨੈਣਾ ਦੇਵੀ ਮੰਦਿਰ ਤੋਂ ਲੈ ਕੇ ਸਾਰੇ ਸ਼ਹਿਰ ਵਿੱਚ ਦੀ ਹੁੰਦੀ ਹੋਈ ਇੱਕ ਝੰਡਾ ਯਾਤਰਾ ਬਹੁਤ ਵੱਡੀ ਕੱਢੀ ਜਾ ਰਹੀ ਹੈ। ਇਹ ਝੰਡਾ ਯਾਤਰਾ ਨੈਣਾ ਦੇਵੀ ਮੰਦਿਰ ਤੋਂ ਲੈ ਕੇ ਮੰਡੀ ਵਾਲੇ ਮੰਦਿਰ ਵਿੱਚ ਦੀ ਹੁੰਦੀ ਸਾਰੇ ਸ਼ਹਿਰ ਵਿੱਚ ਦੀ ਕੱਢੀ ਜਾਵੇਗੀ। ਇਸ ਨੂੰ ਝੰਡੀ ਇਸ ਤੋਂ ਬਾਅਦ ਨੈਣਾ ਦੇਵੀ ਮੰਦਿਰ ਦੇ ਵਿੱਚ ਸਾਰੇ ਭਗਤਾਂ ਲਈ ਲੰਗਰ ਦਾ ਪ੍ਰਬੰਧ ਕੀਤਾ ਗਿਆ ਹੈ ਜੀ। ਇਸ ਤੋਂ ਬਾਅਦ ਤੇਰਾਂ ਅਗਸਤ ਦਿਨ ਬੁੱਧਵਾਰ ਨੂੰ ਹਰ ਸਾਲ ਦੀ ਤਰ੍ਹਾਂ ਜਿਵੇਂ ਕਿ ਪੰਜਵਾਂ ਵਿਸ਼ਾਲ ਜਾਗਰਨ ਹੈ, ਉਹ ਜਾਗਰਨ ਬੜੀ ਧੂਮਧਾਮ ਦੇ ਨਾਲ ਵੱਡੀ ਅਨਾਜ ਮੰਡੀ ਦੇ ਵਿੱਚ ਮਨਾਇਆ ਜਾਵੇਗਾ, ਜਿਸ ਵਿੱਚ ਮਸ਼ਹੂਰ ਗਾਇਕ ਪਰਮਿੰਦਰ ਪਲਕ ਜੀ ਪਹੁੰਚ ਰਹੇ ਹਨ। ਇਹ ਸਾਰੇ ਸ਼ਾਮ ਪ੍ਰੇਮੀਆਂ ਨੂੰ ਗਿ- ਬੇਨਤੀ ਹੈ, ਵੱਧ ਤੋਂ ਵੱਧ ਗਿਣਤੀ ਦੇ ਵਿੱਚ ਪਹੁੰਚ ਕੇ ਸ਼ਾਮ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ। ਜੈ ਸ਼੍ਰੀ ਸ਼ਾਮ।
ਮੰਡੀ ਅੱਜ ਜਿਹੜਾ ਪ੍ਰੋਗਰਾਮ ਰੱਖਿਆ, ਕੀ ਪ੍ਰੋਗਰਾਮ ਹੈਗਾ, ਸਾਰੀ ਡਿਟੇਲ ਜਾਣੀ ਕਿ ਕੌਣ ਕੌਣ ਆ ਰਿਹਾ ਹੈ?
ਜੈ ਸ਼੍ਰੀ ਸ਼ਾਮ ਜੀ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜੋ ਨਿਸ਼ਾਨ ਯਾਤਰਾ ਹੈ, ਉਹ ਪੂਰੇ ਸ਼ਹਿਰ ਵਿੱਚ ਦੀ ਕੱਢੀ ਜਾ ਰਹੀ ਹੈ ਤੇ ਨਿਸ਼ਾਨ ਯਾਤਰਾ ਦੇ ਵਿੱਚ ਅਸੀਂ ਸਾਰੇ ਸ਼ਹਿਰ ਨਿਵਾਸੀਆਂ ਦਾ, ਇਲਾਕਾ ਨਿਵਾਸੀਆਂ ਦਾ ਦਿਲੋਂ ਧੰਨਵਾਦ ਕਰਦੇ ਹਾਂ। ਇੱਥੇ ਸਪੈਸ਼ਲੀ ਮੰਤਰੀ ਵਰਿੰਦਰ ਕੁਮਾਰ ਗੋਇਲ ਜੀ ਤੇ ਉਹਨਾਂ ਦੇ ਸੁਪੁੱਤਰ ਗੌਰਵ ਜੀ ਪਹੁੰਚ ਰਹੇ ਨੇ। ਹਰ ਵਾਰ ਦੀ ਤਰ੍ਹਾਂ ਇਸ ਸਾਲ ਵੀ ਉਹਨਾਂ ਦਾ ਬਹੁਤ ਹੀ ਸਪੈਸ਼ਲੀ ਯੋਗਦਾਨ ਹੈ। ਅਸੀਂ ਉਹਨਾਂ ਦਾ ਦਿਲੋਂ ਧੰਨਵਾਦ ਕਰਦੇ ਹਾਂ।
ਅੱਜ ਜਿਹੜੀ ਯਾਤਰਾ ਹੈਗੀ ਹੈ, ਕਿੰਨੇ ਤੋਂ ਕਿੱਥੇ, ਕਿੱਥੋਂ ਤੋਂ ਕਿੱਥੇ ਤੱਕ ਦੀ ਹੈ ਤੇ ਅਗਲਾ ਪ੍ਰੋਗਰਾਮ ਕੀ ਹੈ ਤੁਹਾਡਾ?
ਜਿਹੜੀ ਇਹ ਯਾਤਰਾ ਕੱਢੀ ਜਾ ਰਹੀ ਹੈ, ਇਹ ਪੂਰੇ ਸ਼ਹਿਰ ਵਿੱਚ ਦੀ ਕੱਢੀ ਜਾ ਰਹੀ ਹੈ। ਮਾਂ ਨੈਣਾ ਦੇਵੀ ਮੰਦਿਰ ਤੋਂ ਸ਼ੁਰੂ ਹੋਊਗੀ ਤੇ ਪੂਰੇ ਸ਼ਹਿਰ ਵਿੱਚ ਦੀ ਇਹਦਾ ਦੌਰਾ ਹੋਊਗਾ ਤੇ ਵਾਪਸ ਇਹ ਮਾਂ ਨੈਣਾ ਦੇਵੀ ਮੰਦਿਰ ਦੇ ਵਿੱਚ ਹੀ ਖਤਮ ਹੋਊਗੀ। ਸਾਰੇ ਹੀ ਸ਼ਹਿਰ ਨਿਵਾਸੀਆਂ ਲਈ ਲੰਗਰ ਦਾ ਪ੍ਰਬੰਧ ਕੀਤਾ ਗਿਆ ਹੈ ਤੇ ਹੁੰਮ ਹੁਮਾ ਕੇ ਅਸੀਂ ਸਾਰੇ ਆਪਣਾ ਸੰਗਤਾਂ ਨੂੰ ਅਪੀਲ ਕਰਦੇ ਹਾਂ ਕਿ ਮੰਦਿਰ ਦੇ ਵਿੱਚ ਪਹੁੰਚੋ ਤੇ ਆਪਣਾ ਜੋ ਯਾਤਰਾ ਹੈ, ਉਹਦੇ ਵਿੱਚ ਭਾਗੀਦਾਰੀ ਬਣੋ।
ਅਗਲਾ ਪ੍ਰੋਗਰਾਮ ਜਾਗਰਣ ਦਾ?
ਜੋ ਅਗਲਾ ਪ੍ਰੋਗਰਾਮ ਹੈ, ਉਹ ਤੇਰਾਂ ਅਗਸਤ ਦਿਨ ਬੁੱਧਵਾਰ ਦਾ ਹੈ। ਰਾਤ ਨੂੰ ਆਪਣਾ ਬਾਬਾ ਜੀ ਦਾ ਆਪਣਾ ਜਾਗਰਣ ਹੈ, ਉਹਦੇ ਵਿੱਚ ਵੀ ਆਪਣੇ ਲੰਗਰ ਦਾ ਖਾਸ ਪ੍ਰਬੰਧ ਕੀਤਾ ਗਿਆ ਹੈ ਸਾਰੇ ਸ਼ਹਿਰ ਨਿਵਾਸੀਆਂ ਲਈ, ਇਲਾਕਾ ਨਿਵਾਸੀਆਂ ਲਈ ਤੇ ਦੂਰੋਂ ਆਏ ਸੰਗਤਾਂ ਲਈ। ਜੋ ਵੀ ਉੱਥੇ ਮੰਦਿਰ ਦੇ ਆਪਣਾ ਜਾਗਰਣ ਦੇ ਵਿੱਚ ਆਊਗਾ, ਸਾਰਿਆਂ ਲਈ ਲੰਗਰ ਦਾ ਖਾਸ ਪ੍ਰਬੰਧ ਹੈ। ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਮੰਦਿਰ ਦੇ ਆਪਣਾ ਜਾਗਰਣ ਦੇ ਵਿੱਚ ਪਹੁੰਚੋ ਤੇ ਪ੍ਰਭੂ ਦੇ ਆਪਣੇ ਭਜਨਾਂ ਨਾਲ ਨਿਹਾਲ ਹੋ ਜਾਓ।